ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਪਿੰਡ ਕਮਾਲੇਵਾਲਾ 56 ਸਾਡੇ 'ਚ ਸਾਡੀ ਕੁੜੀ ਸਰਕਲ ਪ੍ਰਧਾਨ ਚਰਨਜੀਤ ਕੌਰ ਤੇ ਬਿਮਲਾ ਮਨਰੇਗਾ ਮਜ਼ਦੂਰਾਂ ਦੇ ਅੱਜ ਸਾਰਾ ਦਿਨ ਬਲਾਕ ਦੇ ਵਿੱਚ ਵਿਚਾਰੀਆਂ ਖੱਪ ਗਈਆਂ। ਉਸ ਦੇ ਸੰਬੰਧ 'ਚ ਸਾਨੂੰ ਇੱਥੇ ਆ ਕੇ ਮੀਟਿੰਗ ਕਰਨ ਦੀ ਲੋੜ ਪਈ ਆ। ਅੱਜ ਦਫ਼ਤਰ ਦੇ ਵਿੱਚ ਜਾ ਕੇ ਸਾਨੂੰ ਮਨਰੇਗਾ ਬਾਰੇ ਬਹੁਤ ਇੱਕ ਹੋਰ ਜਾਣਕਾਰੀ ਲੱਗੀ ਹੋਈ ਹੈ ਕਿ ਇਸ ਪਿੰਡ ਦੇ ਵਰਕਰਾਂ ਨੇ, ਬੇਟਾ ਘੁੰਮ ਕੇ ਆ ਜਾਓ, ਹੌਲੀ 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 ਹੌਲੀ, ਇਸ ਪਿੰਡ ਦੇ ਮਜ਼ਦੂਰਾਂ ਨੇ ਆਪਣੇ ਕਈਆਂ ਨੇ ਖਾਤੇ ਅਪਡੇਟ ਕਰਾਏ ਆ ਜਾ ਕੇ, KYC ਕਰਾਈ ਹੈ ਬੈਂਕ 'ਚ ਜਾ ਕੇ, ਆਧਾਰ ਕਾਰਡ ਵੀ ਜਿਹੜੇ ਹੈਗੇ ਆ ਉਹ ਵੀ ਕਰਵਾਏ ਆ। ਚਰਨਜੀਤ, ਇਵੇਂ ਹੀ ਆ? ਲੇਕਿਨ ਹਾਲੇ ਵੀ ਦਫ਼ਤਰ ਵੱਲੋਂ ਕਿਹਾ ਗਿਆ ਕਿ ਖਾਤੇ ਦੇ ਵਿੱਚ ਪ੍ਰੋਬਲਮ ਹੈਗੀ ਆ। ਮੈਨੂੰ ਅੱਜ ਆਉਣ ਦੀ ਲੋੜ ਪੈ ਗਈ ਤਾਂ ਕਿ ਅਸੀਂ ਸਾਰੇ ਹੀ ਉਲਝੇ ਹੋਏ ਆ, ਸਾਰੇ ਹੀ ਉਲਝੇ ਹੋਏ ਆ। ਕਈਆਂ ਦੇ ਖਾਤੇ ਦੋ ਦੋ ਖੁੱਲ੍ਹੇ ਹੋਏ ਆ, ਕਈਆਂ ਦੇ ਤਿੰਨ ਤਿੰਨ ਖੁੱਲ੍ਹੇ ਹੋਏ। ਅੱਜ ਫਿਰ ਦਫ਼ਤਰ ਵੱਲੋਂ ਕੀ ਕਿਹਾ ਗਿਆ ਕਿ ਤੁਸੀਂ ਡਾਕਖਾਨੇ ਵਿੱਚ ਨਵੇਂ ਖਾਤੇ ਖੁਲ੍ਹਾਓ। ਅਸੀਂ ਨਵੇਂ ਖਾਤੇ ਨਹੀਂ ਖੁਲ੍ਹਾਉਣੇ, ਅਸੀਂ ਜਿਹੜੇ ਸਾਡੇ ਖਾਤੇ ਖੁੱਲ੍ਹੇ ਆ ਉਹਨਾਂ ਨੂੰ ਹੀ ਬੈਂਕ ਦੇ ਵਿੱਚ ਜਾ ਕੇ ਇੱਕ ਗੱਲ ਕਹਿਣੀ ਆ ਵੀ ਭਾਈ, ਸਾਡਾ ਗੈਸ ਦੀ ਸਬਸਿਡੀ ਪਹਿਲੋਂ ਇਸ ਖਾਤੇ 'ਚ ਆਉਂਦੀ ਸੀ, ਹੁਣ ਨਹੀਂ ਆਉਂਦੀ। ਹੁਣ ਵੀ ਤੁਸੀਂ ਇਹ ਕਰੋ ਵੀ ਜਿਹੜੀ ਸਾਡੀ ਇਸ ਖਾਤੇ ਦੇ ਵਿੱਚ ਸਬਸਿਡੀ ਗੈਸ ਦੀ ਆਵੇ। ਬੈਂਕ ਵਾਲਿਆਂ ਦੀ ਜ਼ਿੰਮੇਵਾਰੀ ਹੈ, ਉਹ ਆਧਾਰ ਕਾਰਡ ਤੁਹਾਡਾ ਲੈਣਗੇ, ਉਹਨੂੰ KYC ਕਰਨ ਦੀ ਲੋੜ ਪੈਂਦੀ ਹੈ, ਚਾਹੇ ਹੋਰ ਕੋਈ ਪ੍ਰੋਬਲਮ ਹੈਗੀ ਆ ਤੇ ਉਹ ਦੂਰ ਕਰਨਗੇ। ਹੁਣ ਲਗਭਗ ਅੱਧਿਓਂ ਜ਼ਿਆਦਾ ਬੰਦਿਆਂ ਦੇ ਪੈਸੇ ਆ ਗਏ ਆ ਔਰ ਉੱਥੇ ਅਸੀਂ ਚੈੱਕ ਕਰਵਾਇਆ, ਉਹ ਜਿਹੜੇ ਖਾਤੇ ਅਸੀਂ ਮੰਗ ਪੱਤਰ ਦੇ ਵਿੱਚ ਲਾਏ ਸੀਗੇ, ਉਹ ਖਾਤਿਆਂ ਦੇ ਵਿੱਚ ਪੈਸੇ ਨਹੀਂ ਆਏ, ਹੋਰ ਖਾਤਿਆਂ ਦੇ ਵਿੱਚ ਪੈਸੇ ਆਏ। ਔਰ ਇਹ ਪ੍ਰਸ਼ਾਸਨ ਵੱਲੋਂ 90%, ਇੱਧਰ ਨੂੰ ਧਿਆਨ ਕਰਿਓ ਜੀ, ਪ੍ਰਸ਼ਾਸਨ ਵੱਲੋਂ 90% ਜਾਣ ਬੁੱਝ ਕੇ ਸਾਡੇ ਜਿਹੜੇ ਖਾਤਿਆਂ 'ਚੋਂ ਪੈਸੇ ਜਿਹੜੇ ਆ ਨਹੀਂ ਪਾਏ, ਜਾਣ ਬੁੱਝ ਕੇ ਦੂਜੇ ਖਾਤੇ 'ਚ ਪਾ ਦਿੱਤੇ। ਕਿਉਂਕਿ ਜੇਕਰ ਤੁਸੀਂ ਦੁਖੀ ਹੋਵੋਗੇ, ਪਰੇਸ਼ਾਨ ਹੋਵੋਗੇ, ਪੈਸੇ ਤੁਹਾਡੇ ਰੁਕਣਗੇ, ਤੁਸੀਂ ਆਗੂ ਲੀਡਰਾਂ ਨਾਲ ਲੜਾਈ ਬਣਾਓਗੇ, ਤਾਂ ਹੀ ਇਹ ਨਰੇਗਾ ਤੋਂ ਤੁਹਾਡਾ ਦਿਲ ਜਿਹੜਾ ਹੈਗਾ ਦੂਰ ਹੋਏਗਾ ਨਾ।
ਹੈ ਨਾ? ਹੁਣ ਤਗੜਾ ਜ਼ਿਮੀਂਦਾਰ ਬਹੁਤ ਨੂੰ ਮਹਿਸੂਸ ਹੋ ਰਿਹਾ ਹੈ ਕਿ ਸਾਨੂੰ ਮਜ਼ਦੂਰ ਨਹੀਂ ਲੱਭਦਾ, ਸਾਨੂੰ ਮਜ਼ਦੂਰ ਮਹਿੰਗਾ ਮਿਲਦਾ ਹੈ, ਹੈ ਨਾ? ਸਾਨੂੰ ਘਰਾਂ 'ਚ ਜਾ ਕੇ ਇਹਨਾਂ ਨੂੰ ਕਹਿਣਾ ਪੈਂਦਾ, ਸਾਨੂੰ ਦੂਜੇ ਪਿੰਡ 'ਚੋਂ ਜਾ ਕੇ ਲੈਣਾ ਪੈਂਦਾ, ਹੈ ਨਾ? ਹੁੰਦਾ ਨਾ ਮਹਿਸੂਸ ਇਹ, ਹੈ ਨਾ? ਹੁਣ ਇਸੇ ਤਰ੍ਹਾਂ ਹੀ ਜ਼ਿਮੀਂਦਾਰਨੀ, ਅੱਗੇ ਸਾਡੀਆਂ ਕੁੜੀਆਂ ਮਜਬੂਰ ਸੀ ਜਿਹੜੀਆਂ, ਉਹ ਉਧਾਰਾ ਸੁਧਾਰਾ ਲੈ ਆਉਂਦੀਆਂ ਸੀ, ਹੈਂ? 500-700 ਲੈ ਆਉਂਦੀਆਂ ਸੀ। 500-700 ਰੁਪਈਆ ਲੈ ਕੇ ਉਧਾਰਾ ਸੁਧਾਰਾ ਮਹੀਨਾ ਮਹੀਨਾ, ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਉਹਨਾਂ ਦਾ ਕੰਮ ਕਰਦਾ। ਹੁਣ ਮਨਰੇਗਾ ਇਹੋ ਜਿਹੀ ਚੀਜ਼ ਆ ਕਿ ਅਸੀਂ 10 ਦਿਨ ਕੰਮ ਕਰੀਏ, ਇੱਕ ਮਸਤੌਲ 10 ਦਿਨਾਂ ਦਾ ਲਾਈਏ ਤੇ 3200 ਰੁਪਈਆ ਜਿਹੜਾ ਹੈਗਾ ਆ ਜਾਂਦਾ ਤੇ ਨਾਲ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਆ ਗਈ ਤੇ ਉਹਨਾਂ ਦਾ ਘਰ ਦਾ ਜਿਹੜਾ ਖਰਚਾ ਹੈਗਾ ਨਿਕਲ ਜਾਂਦਾ। ਇਵੇਂ ਹੈ ਨਾ? ਲੇਕਿਨ ਸਾਡੇ ਘਰ ਦੇ ਸਰਕਲ ਨਿਕਲਣ ਲੱਗ ਗਏ। ਜ਼ਿਆਦਾ ਤੌਰ ਤੇ,
ਹਾਂ, ਰੱਖਾ ਹੈ।
ਜ਼ਿਆਦਾ ਤੌਰ ਤੇ ਆਪਾਂ ਨੂੰ ਇਹ ਨਰੇਗਾ ਕਿਹਨਾਂ ਨੂੰ ਜ਼ਿਆਦਾ ਵਧੀਆ ਕਿ ਜਿਹੜੇ ਬਜ਼ੁਰਗਾਂ ਦੇ ਪੋਤੇ ਦੋਹਤੇ ਉਹਨਾਂ ਨੂੰ ਪੁੱਛਦੇ ਨਹੀਂ, ਉਹਨਾਂ ਨੂੰ ਰੋਟੀ ਪਾਣੀ ਦੇਣ ਤੋਂ ਦੁਖੀ ਹੈ, ਜਿਨ੍ਹਾਂ ਦਾ ਨੂੰਹ ਪੁੱਤਰ ਪੁੱਛਦਾ ਨਹੀਂ, ਉਹ ਬਜ਼ੁਰਗ ਅੱਜ ਜਾਵੇ ਔਰ ਉੱਥੇ ਨਰੇਗਾ ਦੀ ਦਿਹਾੜੀ ਲਾ ਕੇ ਆਵੇ ਤਾਂ ਸਾਡੀ 322 ਰੁਪਏ ਦਿਹਾੜੀ ਆ। ਲੇਕਿਨ ਇਸ ਸਾਲ ਦੇ ਵਿੱਚ ਆਪਾਂ ਲਗਭਗ 350 ਤੋਂ ਉੱਤੇ ਲੈ ਕੇ ਜਾਵਾਂਗੇ। ਵਧੇਗੀ ਦਿਹਾੜੀ, ਆਪਾਂ ਮਿਹਨਤ ਕਰਦੇ ਹਾਂ। ਥੋੜ੍ਹੀ ਜਿਹੀ ਗਰਮੀ ਆਪਾਂ ਨੂੰ ਮਹਿਸੂਸ ਹੋ ਰਹੀ ਸੀ, ਥੋੜ੍ਹਾ ਜਿਹਾ ਲੋਕੀ ਖੇਤ 'ਚ ਵੜ ਗਏ, ਮਿਰਚਾਂ ਆ ਗਈਆਂ, ਝੋਨਾ ਆ ਗਿਆ, ਇਸ ਕਾਰਨ ਆਪਾਂ ਨੂੰ ਔਖਾ ਲੱਗਦਾ ਹੈ। ਲਗਭਗ ਮਨਰੇਗਾ ਬਾਰੇ ਮੈਂ ਤੁਹਾਨੂੰ ਪਿਛਲੀ ਵਾਰੀ ਵੀ ਮੀਟਿੰਗ 'ਚ ਦੱਸਿਆ ਸੀ, ਅੱਜ ਫਿਰ ਨਵੇਂ ਸਿਰੇ ਤੋਂ ਨਵੀਂ ਗੱਲ ਦੱਸਣੀ ਆ ਕਿ ਤੁਹਾਡਾ ਜਿਹੜਾ ਮਨਰੇਗਾ ਦਾ ਕਾਨੂੰਨ ਬਣਿਆ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਸਰਕਾਰ ਨੇ ਉਸ ਕਾਨੂੰਨ ਨੂੰ ਸੋਧ ਕੀਤਾ 2005 'ਚ, ਜਿਹਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀ। ਪੂਰੇ ਭਾਰਤ 'ਚ ਪੇਂਡੂ ਰੁਜ਼ਗਾਰ ਗਰੰਟੀ ਇੱਕ ਕਾਨੂੰਨ ਬਣ ਗਿਆ। ਜਿਹੜੇ ਕਾਰਡ ਮਿਲੇ ਆ, ਕਾਰਡ ਦੇ ਉੱਪਰ ਲਿਖਿਆ ਹੋਇਆ, ਹਰ ਘਰ ਹਰ ਸਾਲ ਘੱਟੋ ਘੱਟ 100 ਦਿਨ ਦਾ ਕੰਮ ਦੇਣਾ ਸਰਕਾਰ ਨੇ ਗਰੰਟੀ ਨਾਲ। 100 ਦਿਨ ਦਾ ਕੰਮ ਜੇ ਮਿਲਦਾ ਤੇ 25 ਤੋਂ ਲੈ ਕੇ 30,000 ਰੁਪਈਆ ਪਿਛਲੀ ਦਿਹਾੜੀ ਦੇ ਰੇਟ ਨਾਲ ਮਿਲਦਾ ਸੀ, ਲੇਕਿਨ ਹੁਣ 32,000 ਰੁਪਈਆ ਹਰ ਘਰ ਹਰ ਸਾਲ ਦੇ ਵਿੱਚ ਗਰੰਟੀ ਨਾਲ ਇਹ ਕੰਮ ਮਿਲਦਾ। ਲੇਕਿਨ 2005 ਤੋਂ ਲੈ ਕੇ ਅੱਜ ਤੱਕ 20 ਸਾਲ ਹੋ ਗਏ ਆ, 6 ਮਹੀਨੇ ਘੱਟ ਨੇ। 2025 ਤੋਂ 2005 ਤੱਕ ਵੀ ਬਣਦਾ, ਲੇਕਿਨ ਆਹ ਛੇਵਾਂ ਮਹੀਨਾ ਚੱਲਦਾ, ਇਹ ਵੀ ਆਖਰੀ ਹਫ਼ਤਾ, ਛੇਵੇਂ ਮਹੀਨੇ ਤੋਂ ਬਾਅਦ ਚ 6 ਮਹੀਨੇ ਰਹਿਣ ਲੱਗ। ਲੇਕਿਨ ਇਹ ਸਰਕਾਰਾਂ ਨੇ ਕਾਨੂੰਨ ਨੂੰ ਲਾਗੂ ਨਹੀਂ ਕਰਵਾਇਆ। ਕਿਉਂ ਨਹੀਂ ਕਰਾਇਆ? ਕਿ ਹਰ ਇੱਕ ਬੰਦਾ ਮਨਰੇਗਾ ਦਾ ਦੁਸ਼ਮਣ ਆ, ਹਰ ਇੱਕ ਬੰਦਾ ਮਨਰੇਗਾ ਦਾ ਦੁਸ਼ਮਣ ਆ। ਜ਼ਿਮੀਂਦਾਰ ਕਹਿੰਦਾ ਕਿ ਮਨਰੇਗਾ ਆਈ, ਇਹ ਵਿਹਲੇ ਦਿਹਾੜੀ ਲੈਂਦੇ ਆ, ਹੈਨਾ? ਜ਼ਿਮੀਂਦਾਰਨੀ ਕਹਿੰਦੀ ਮਨਰੇਗਾ ਆਈ ਆ, ਹੁਣ ਗੋਹਾ ਕੂੜਾ ਪੋਚਾ ਭਾਂਡੇ ਕੱਪੜੇ ਮੈਨੂੰ ਆਪ ਮਾਂਜਣੇ ਪੈਂਦੇ, ਹੈਨਾ?
ਇਹ ਤਾਂ ਗੱਲ ਹੈ।
ਹੁਣ ਇਸੇ ਤਰ੍ਹਾਂ ਭੱਠੇ ਵਾਲਾ, ਉਹ ਵੀ ਕਹਿੰਦਾ ਲੇਬਰ ਮਹਿੰਗੀ ਹੋ ਗਈ। ਇਸੇ ਤਰ੍ਹਾਂ ਦਾਣਾ ਮੰਡੀਆਂ 'ਚ ਆੜ੍ਹਤੀਏ ਕਹਿੰਦੇ ਆ, ਉੱਥੇ ਵੀ ਕਹਿੰਦੇ ਲੇਬਰ ਮਹਿੰਗੀ ਹੋ ਗਈ। ਇਸੇ ਤਰ੍ਹਾਂ ਭੱਠਿਆਂ ਤੇ, ਇਸੇ ਤਰ੍ਹਾਂ ਫੈਕਟਰੀਆਂ 'ਚ, ਇਸੇ ਤਰ੍ਹਾਂ ਦਾਣਾ ਮੰਡੀਆਂ 'ਚ, ਇਸੇ ਤਰ੍ਹਾਂ ਸ਼ੈਲਰਾਂ 'ਚ, ਹੈਨਾ? ਹੁਣ ਪੰਚਾਇਤ, MLA ਇੱਥੋਂ ਦੁਖੀ ਨੇ ਕਿ ਹੁਣ ਮਨਰੇਗਾ ਵਾਲੇ ਲੋਕ ਸਿੱਧੇ ਜਾ ਕੇ ਦਫ਼ਤਰਾਂ 'ਚੋਂ ਮਨਰੇਗਾ ਲੈ ਆਉਂਦੇ ਆ। ਅੱਗੇ ਇੱਕ ਦਿਨ ਦੱਸਿਆ ਸੀ, ਕੌਣ ਕਹਿੰਦਾ ਸੀ ਦੋ ਚੂਚੀਆਂ ਜਿਹੀਆਂ ਜਾਂਦੀਆਂ ਨੇ, ਹੈਨਾ? ਹੈਂ? ਕਿਹਾ ਸੀਗਾ, ਯਾਦ ਨਹੀਂ ਹੈਗਾ ਮੈਨੂੰ। ਆਂਹਦੀ, ਅੰਕਲ ਜੀ, ਸਾਡੇ ਪਿੰਡ ਵਾਲੇ ਕਹਿੰਦੇ ਦੋ ਚੂਚੀਆਂ ਜਿਹੀਆਂ ਲੱਗੀਆਂ ਜਾਂਦੀਆਂ ਨੇ ਤੇ ਕੰਮ ਕਢਵਾ ਕੇ ਲਿਆਉਂਦੇ ਆ। ਹੁਣ ਅੱਗੇ ਪੰਚਾਇਤਾਂ ਕੀ ਕਰਦੀਆਂ ਸੀ? 2005 ਤੋਂ ਲੈ ਕੇ 2008 ਤੱਕ ਸਿਰਫ ਮਤਿਆਂ 'ਚ ਹੀ ਲਿਖਦੇ ਹੁੰਦੇ ਸੀ, ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੈ ਨਹੀਂ। ਅਸੀਂ 2008 ਦੇ ਵਿੱਚ ਆਹ ਹੀ ਦਿਨ ਸੀਗੇ ਗਰਮੀ ਦੇ, ਅਸੀਂ ਨਗਾਰਾ ਲਾਇਆ ਅੱਗੇ। ਨਗਾਰਾ ਕਿਹੜਾ ਹੁੰਦਾ? ਨਗਾਰਾ ਉਹ ਹੁੰਦਾ ਕਿ ਜਦੋਂ ਕੋਈ ਰਾਜਾ ਜੰਗ ਕਰਨ ਨਿਕਲਦਾ ਨਾ, ਤੇ ਅੱਗੇ ਅੱਗੇ ਹਾਥੀ ਤੇ ਰੱਖ ਕੇ ਖੜਕਾ ਦਾਨ ਕਰਦੇ ਹੁੰਦੇ ਵੀ ਜੰਗ ਦੀ ਬਈ ਤਿਆਰੀ ਹੋ ਗਈ ਹੈ, ਸਾਵਧਾਨ ਹੋ ਜਾਓ, ਹੈਨਾ? ਹੁਣ ਉਹ ਨਗਾਰਾ ਰੱਖ ਕੇ ਅਸੀਂ 3 ਦਿਨ DC ਦਫ਼ਤਰ ਜਦੋਂ ਬੈਠੇ, ਤਾਂ ਤੀਜੇ ਦਿਨ DC ਇਸ ਤਰ੍ਹਾਂ ਬਾਹਰ ਨਿਕਲਿਆ ਜਿਵੇਂ ਨਾ ਚੂਹਾ ਖੁੱਡ ਵਿੱਚੋਂ ਆਪਾਂ ਪਾਣੀ ਪਾ ਪਾ ਕੇ ਕੱਢੀਦਾ। ਹਾਂਜੀ, ਕਿਸੇ ਨੇ ਵੇਖਿਆ ਚੂਹਾ ਖੁੱਡ ਚੋਂ ਕਿਵੇਂ ਨਿਕਲਦਾ?
ਦੇਖੇ ਹੋਏ ਨੇ, ਚੂਹਾ ਵੜਦਾ, ਪਾਣੀ ਚੋਕਦੇ।
ਹੈਨਾ? ਐਵੇਂ ਨਿਕਲਿਆ, ਐਵੇਂ ਨਿਕਲਿਆ ਤੇ ਆਂਦਿਆਂ ਨਾਲ ਮੈਕ ਫੜ ਕੇ ਪਤਾ ਕੀ ਕਹਿੰਦਾ? ਮੈਕ ਫੜ ਕੇ ਕਹਿੰਦਾ, ਹੁਣ ਉਹ ਪੰਚਾਇਤਾਂ ਨੇ ਜਿਹੜੇ ਮਤੇ ਕੀਤੇ ਸੀਗੇ DC ਦੇ ਅੱਗੇ, ਉਹਨੇ ਆ ਕੇ ਉਹ ਭਾਸ਼ਾ ਸ਼ੁਰੂ ਕੀਤੀ। DC ਸਾਹਿਬ ਕਹਿੰਦਾ ਜੀ, ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਹੀ ਹੈ ਨਹੀਂ। ਅਸੀਂ ਰਿਕੁਐਸਟ ਕੀਤੀ, DC ਸਾਹਿਬ, 1 ਮਿੰਟ ਮੈਕ ਦਿਆ ਜੀ। ਉਹਨੇ ਮੈਕ ਦਿੱਤੀ। ਅਸੀਂ ਕਿਹਾ, DC ਸਾਹਿਬ, ਤੁਸੀਂ ਤੇ ਕਹਿੰਦੇ ਹੋ ਬੰਦੇ ਹੈ ਨਹੀਂ, ਤੁਸੀਂ ਬੰਦੇ ਤਾਂ ਦੇਖਦੇ ਨਹੀਂ, ਤੁਸੀਂ ਕਾਗਜ਼ ਦਫ਼ਤਰਾਂ ਦੇ ਵੇਖਦੇ ਜਿਹੜੇ ਸਰਪੰਚਾਂ ਨੇ ਨਫੇ 'ਚ ਭੇਜੇ ਆ। ਹਾਂ ਬਈ, ਤੁਸੀਂ ਕੰਮ ਕਰਨਾ ਚਾਹੁੰਦੇ ਹੋ? ਸਾਰਿਆਂ ਨੇ ਹੱਥ ਖੜੇ, ਹਾਂਜੀ ਅਸੀਂ ਕਰਾਂਗੇ। ਅਸੀਂ ਡੀਸੀ ਸਾਹਿਬ ਇਹ ਬੰਦੇ ਨੇ, ਤੁਸੀਂ ਪਾਕਿਸਤਾਨੋਂ ਤਾਂ ਨਹੀਂ ਆਏ ਨਾ, ਕੰਮ ਕਰਨ ਵਾਲੇ ਬੰਦੇ ਬੈਠੇ ਨੇ। ਉਹਦੀ ਬੇਇੱਜ਼ਤੀ ਕੀਤੀ ਪੂਰੀ। ਮੈਂ ਛੱਡਿਆ, ਅੰਦਰ ਭੱਜ ਗਿਆ, ਅੰਦਰ ਭੱਜ ਗਿਆ। ਫਿਰ ਸਾਰੇ ਵੀਡੀਓ ਇਕੱਠੇ ਕੀਤੇ ਡੀਸੀ ਨੇ, ਵੀਡੀਓ ਨੇ ਸਰਪੰਚ ਇਕੱਠੇ ਕੀਤੇ। ਪਹਿਲਾ ਕੰਮ ਅਸੀਂ ਚੌਕ ਹਰੀਹਰ ਦੇ ਵਿੱਚ ਚਲਾਇਆ ਸੀਗਾ, ਸਰਦੀਆਂ 'ਚ ਕੰਮ ਚਲਾਇਆ, ਛੱਪੜ ਤੇ ਕੰਮ ਚਲਾਇਆ। ਚੌਕ ਤੋਂ ਗਾਂਹ ਹੌਲੀ ਹੌਲੀ ਮੀਟਿੰਗਾਂ ਕੀਤੀਆਂ ਪਿੰਡਾਂ 'ਚ, ਜਿਵੇਂ ਅੱਜ ਤੁਹਾਨੂੰ ਸਮਝਾਇਆ, ਭਰੋਸਾ ਬਣਿਆ ਲੋਕਾਂ ਦਾ, ਲੋਕ ਇਕੱਠੇ ਹੋ ਗਏ ਔਰ ਕੰਮ ਚਲਾਇਆ। ਕੰਮ ਚੱਲ ਪਿਆ, ਪੈਸੇ ਆਉਣ ਲੱਗ ਪਏ। ਫਿਰ ਸਰਕਾਰ ਨੇ ਦੂਜੇ ਪਾਸੇ ਵਰਤਣਾ ਸ਼ੁਰੂ ਕਰਤਾ ਸੀ। ਕਿਹੜੇ ਪਾਸੇ? ਹੁਣ ਆਹ ਬਿਮਲਾ ਕੰਮ ਕਰ ਰਹੀ ਹੈ। ਹੁਣ ਇੱਥੋਂ ਦੇ ਸਰਪੰਚ ਨੂੰ ਪਤਾ ਵੀ ਇਹ ਕੁੜੀ ਮੇਰੇ ਤੋਂ ਹੈਵੀ ਹੋ ਗਈ, ਮੇਰੇ ਤੋਂ ਕੰਮ ਨਹੀਂ ਆਇਆ, ਮੇਰੀ ਪੇਟ 'ਚ ਲੱਤ ਮਾਰ ਦਿੱਤੀ ਹੈ, ਪਰ ਬਿਮਲਾ ਨੇ ਕੰਮ ਚਲਾ ਲਿਆ। ਹੁਣ ਇਹ ਲੋਕ ਬਿਮਲਾ ਨੂੰ ਲੀਡਰ ਮੰਨਣਗੇ। ਬਿਮਲਾ ਦੀ ਤਾਂ ਇੱਜ਼ਤ ਵੱਧ ਗਈ, ਬਿਮਲਾ ਦਾ ਮਾਣ ਸਨਮਾਨ ਵੱਧ ਗਿਆ ਹੈ ਨਾ, ਤੇ ਸਾਨੂੰ ਹੁਣ ਕਿਸੇ ਨੇ ਪੁੱਛਣਾ ਨਹੀਂ ਹੈ ਨਾ, ਇਵੇਂ ਹੈ ਨਾ। ਹੁਣ ਉਹਨਾਂ ਨੇ ਤੋੜਨਾ ਸ਼ੁਰੂ ਕਰਤਾ। ਉਹਨਾਂ ਨੇ ਦਫ਼ਤਰਾਂ 'ਚ ਬੁਲਾ ਕੇ ਨਾ ਰਾਜਨੀਤਿਕ ਲੋਕਾਂ ਦੇ ਨੰਬਰ ਦੇਣੇ ਸ਼ੁਰੂ ਕੀਤੇ ਸਾਡੀਆਂ ਕੁੜੀਆਂ ਨੂੰ। ਹੁਣ ਕੁੜੀਆਂ ਜਦੋਂ ਜਾਂਦੀਆਂ ਉਹ ਕਹਿੰਦੀਆਂ ਦੱਸੋ ਜੀ, ਉਹ ਕਹਿੰਦੇ ਜੀ ਤੁਸੀਂ ਬੱਗੇ ਤੋਂ ਕੀ ਲੈਣਾ, ਤੁਹਾਨੂੰ ਅਸੀਂ ਕੰਮ ਚਲਾਉਣਾ, ਪਾੜੋ ਇਹਨਾਂ ਨੂੰ ਤੇ ਰਾਜ ਕਰੋ, ਹੈ ਨਾ। ਹੁਣ ਬੱਗਾ ਸਿੰਘ ਨੇ ਤਾਂ ਇਹ ਦੋ ਕੁੜੀਆਂ ਤੁਹਾਡੇ ਪਿੰਡ ਚੋਂ ਗਈਆਂ, ਕਦੀ ਨਹੀਂ ਕਿਹਾ ਤੁਸੀਂ ਬਾਹਰ ਖੜੋ, ਮੈਂ ਵੀਡੀਓ ਨਾਲ ਇਕੱਲਾ ਕਿਚਰ ਮਿਚਰ ਕਰਕੇ ਆਉਣਾ, ਖਿਚੜੀ ਪਕਾ ਕੇ ਆਉਣਾ। ਮੈਂ ਤਾਂ ਕਹਿੰਦਾ ਆ ਜਾਓ ਵੀ ਸਿੱਧਾ, ਹੈ ਨਾ, ਕਿਉਂ ਬਈ? ਪਰ ਉਹਨਾਂ ਲੋਕਾਂ ਨੇ ਤੁਹਾਨੂੰ ਉਹਲੇ 'ਚ ਰੱਖਿਆ। ਜਦੋਂ ਕਿਸੇ ਚੋਰ ਨੇ ਚੋਰੀ ਕਰਨੀ ਹੋਵੇ, ਹਨੇਰੇ 'ਚ ਸੌਖੀ ਹੁੰਦੀ ਨਾ ਚੋਰੀ ਕਰਨੀ, ਹੈ ਨਾ, ਤੇ ਹਨੇਰਾ ਕਰਨਾ ਕੋਈ ਔਖਾ? ਅੱਜ ਇੱਥੇ ਟਰਾਂਸਫਾਰਮਰ ਲੱਗਿਆ, ਉੱਥੇ ਕੋੜਾ ਚੱਕ ਦਈਏ, ਹੋ ਜਾਂਦਾ ਨਾ। ਹੁਣ ਇਹਨਾਂ ਲੋਕਾਂ ਨੇ 76 ਸਾਲ ਤੋਂ ਤੁਹਾਡੇ ਤੋਂ ਵੋਟ ਲਈ ਆ, ਲਈ ਆ, ਤੇ ਹਨੇਰੇ 'ਚ ਹੀ ਰੱਖਿਆ ਨਾ, ਹੈ ਨਾ, ਕਿਸੇ ਨਹੀਂ ਦੱਸਿਆ। ਪਰ ਹੁਣ ਕੰਮ ਘੱਟ ਉਹ ਚਲਾਉਂਦੇ ਨੇ, ਸਾਨੂੰ ਨਖੇੜਦੇ ਜਾ, ਔਰ ਕੰਮ ਨਹੀਂ ਚਲਾਉਣਾ, ਸਾਨੂੰ ਤੋੜਨ ਲਈ ਲਾਲਚ ਦੇ ਦਿਓ, ਮਸਟੌਲ ਅਸੀਂ ਕਢਾ ਦਿੰਦੇ ਹਾਂ, ਪੰਜ ਸੱਤ ਬੰਦੇ ਪਾ ਦਿਓ। ਹੁਣ ਇਹਨਾਂ ਦੇ ਮਨ 'ਚ ਲਾਲਚ ਹੋ ਜਾਂਦਾ, ਲੈ ਪ੍ਰਧਾਨ ਨੇ ਤਾਂ ਧਰਨੇ 'ਚ ਬੁਲਾਉਣਾ, ਮਹੀਨੇ ਪਿੱਛੋਂ ਕਿੰਨੇ ਜਾਣਾ। ਹੁਣ ਇੱਥੇ ਬੈਠਿਆਂ ਆ ਪੰਜ ਸੱਤ ਬੰਦਿਆਂ ਦੀਆਂ ਹਾਜ਼ਰੀਆਂ ਪੈ ਜਾਂਦੀਆਂ ਨੇ, ਹੈ ਨਾ। ਉਹ ਲਾਲਚ ਦੇਣਾ ਹੁੰਦਾ, ਕਿਉਂਕਿ ਬੱਗੇ ਨਾਲ ਨਾ ਜੁੜਨਾ, ਕਿਉਂਕਿ ਬੱਗੇ ਨੇ ਤੁਹਾਡੀ ਵਫਾਦਾਰੀ ਨਾਲ ਲਗਭਗ 20 ਸਾਲ ਹੋ ਗਿਆ ਕੰਮ ਕਰਦੇ।
ਔਰ 20 ਸਾਲਾਂ ਦੇ ਵਿੱਚ ਤੁਸੀਂ ਘੱਟ ਗਿਣਤੀ ਨਾਲ ਲੋਕਾਂ ਤੋਂ ਸੁਣੋਗੇ ਕਿ ਬੱਗਾ ਸਿੰਘ ਨੇ ਠੱਗੀ ਮਾਰੀ ਹੈ ਨਾ, ਠੱਗੀ ਮਾਰੀ। ਲੇਕਿਨ ਫੰਡ ਤਾਂ ਪਾਰਟੀਆਂ ਲੈਂਦੀਆਂ ਨੇ, ਫੰਡ ਤਾਂ ਸਾਰੀਆਂ ਪਾਰਟੀਆਂ। ਆਪਾਂ ਵੀ ਸਰਕਾਰ ਤੋਂ ਜਦੋਂ ਆਪਾਂ ਪਾਰਟੀ ਰਜਿਸਟਰ ਕਰਾਉਣੀ ਸੀ, ਸਰਕਾਰ ਨੇ ਕਿਹਾ ਜੀ ਲਿਖ ਕੇ ਦਿਓ ਤੁਸੀਂ ਕਿਹੜਾ ਕਿਹੜਾ ਕੰਮ ਕਰਨਾ। ਬਾਈ ਜੀ ਬੈਠੋ, ਆਪਾਂ ਲਿਖਿਆ ਸਾਰੇ ਮਜ਼ਦੂਰ, ਕੋਈ ਮਜ਼ਦੂਰ ਹੋਵੇ, ਉਹ ਮਜ਼ਦੂਰ ਮਿਸਤਰੀ ਮਕੈਨਿਕ ਵੀ ਹੋ ਸਕਦਾ, ਮਿਸਤਰੀ ਸਾਰੀ ਵਾਲਾ ਵੀ ਹੋ ਸਕਦਾ ਹੈ ਨਾ, ਡਰਾਈਵਰ ਵੀ ਹੋ ਸਕਦਾ ਹੈ, ਔਰ ਭੱਠਿਆਂ 'ਤੇ ਕੰਮ ਕਰਨ ਵਾਲੇ ਮਜ਼ਦੂਰ ਵੀ ਹੋ ਸਕਦੇ, ਦਾਣਾ ਮੰਡੀਆਂ 'ਚ ਕੰਮ ਕਰਨ ਵਾਲੇ ਵੀ ਹੋ ਸਕਦੇ, ਫੈਕਟਰੀਆਂ 'ਚ ਵੀ ਹੋ ਸਕਦੇ।
ਹੁਣ ਆਖਿਆ ਕੋਕਾ ਪਵਾ ਲਓ ਜਾਂ ਨਹੀਂ ਜਾ।
ਉਹਦੇ 'ਚ ਇੰਗਲਿਸ਼ ਤੇ ਸਪੈਲਿੰਗ ਆਲ ਮਜ਼ਦੂਰਾਂ ਦੀ ਅਸੀਂ ਅਗਵਾਈ ਕਰਨੀ ਹੈ।
ਪਰ ਡੈਡੀ ਮਾਰ
ਕੋਈ ਉਹਨਾਂ ਦੇ ਪੈਸੇ ਨਹੀਂ ਰੋਕੂਗਾ, ਕੋਈ ਉਹਨਾਂ ਨਾਲ ਧੱਕਾ ਨਹੀਂ ਕਰੂਗਾ, ਉਹਨਾਂ ਨੂੰ ਮਜ਼ਦੂਰੀ ਘੱਟ ਨਹੀਂ ਕੋਈ
ਆਇਆ।
ਵੱਡੇ ਦੂਜੇ ਦਾ ਕੀ ਬੁਖਲਾਵੀ।
ਦੇਊਗਾ। ਇਹ ਸੰਵਿਧਾਨ ਦੇ। ਔਰ ਨੰਬਰ 2 ਤੇ ਸਰਕਾਰ ਨੇ ਫਾਰਮ 'ਚ ਲਿਖਿਆ ਸੀ ਵੀ ਤੁਸੀਂ ਇਹ ਪਾਰਟੀ ਨੂੰ ਚਲਾਉਣ ਲਈ ਪੈਸਾ ਕਿੱਥੋਂ ਲੈ ਕੇ ਆਓ। ਅਸੀਂ ਕਿਹਾ ਜਿਨ੍ਹਾਂ ਦਾ ਕੰਮ ਕਰਾਂਗੇ ਉੱਥੋਂ ਫੰਡ ਲੈ ਕੇ ਆਓ। ਕਿਉਂ ਜੀ? ਸਰਕਾਰ ਨੇ ਮੋਹਰ ਲਾ ਕੇ ਦਿੱਤੀ ਆ, ਸਰਟੀਫਿਕੇਟ ਬਣਾ ਕੇ ਦਿੱਤਾ। ਆਪਾਂ ਕੋਈ ਜਿਹੜਾ ਫੰਡ ਲਈਏ ਆਰਜੀ ਤੌਰ ਤੇ ਨਹੀਂ ਲੈਂਦੇ, ਸਰਕਾਰ ਕੋਲੋਂ ਪਰਮਿਸ਼ਨ ਹੁੰਦੀ ਹੈ, ਹੈ ਨਾ? ਹੈ ਨਹੀਂ ਧਿਆਨ ਕਰੋ ਰਾਜੀ। ਹੁਣ ਉਹਨਾਂ ਨੂੰ ਢਿੱਡ ਦੁਖਦਾ ਹੈ, ਹੈ ਨਾ?
ਸੁਣੋ ਤਾਂ ਸਹੀ, ਆਪ ਚ ਬੋਲੀ।
ਉਹ ਕਹਿੰਦੇ ਆ ਜਦੋਂ ਵੀ ਮਿਲਦੇ ਉਹ ਕਹਿੰਦੇ ਤੂੰ ਫੰਡ ਲੈਂਦੇ ਹੋ। ਕਈਆਂ ਜਗ੍ਹਾ ਤੇ ਸਾਡੀ ਇਸ ਗੱਲ ਤੋਂ ਝਪਟ ਹੋ ਗਈ। ਆ ਪਿੱਛੇ ਜੇ ਮਮਦੋਟ ਬਲਾਕ 'ਚ ਕੁੜੀਆਂ ਸੀ ਰਾਵਾ ਸਿੱਖਾਂ ਦੀਆਂ, ਉਹਨਾਂ ਨਾਲ ਵੀਡੀਓ ਬੋਲ ਪਿਆ, ਅਸੀਂ ਐਪਲੀਕੇਸ਼ਨ ਲਾਈ, ਉਹਨੇ ਸਾਰੇ ਵੀਡੀਓ ਬੁਲਾ ਲਏ। ਉੱਥੇ ਇੱਕ ਮੈਡਮ ਬੋਲ, ਮੈਡਮ ਆਂਦੀ ਜੀ ਤੁਸੀਂ ਫੰਡ ਲੈਂਦੇ। ਮੈਂ ਕਿਹਾ ਜੀ ਸਾਡੀ ਫੰਡ ਬੜੀ ਚੁੰਭਦੀ ਹੈ, ਤੁਸੀਂ ਪੈਸੇ ਬੜੇ ਇਕੱਠੇ ਕਰਦੇ। ਮੈਂ ਕਿਹਾ ਜੀ ਤੁਸੀਂ ਇੱਕ ਕੰਮ ਕਰੋ, ਆਹ ਛੱਡੋ ਵੀਡੀਓ ਦੀ ਸੀਟ, ਮੇਰੇ ਮੋਟਰਸਾਈਕਲ ਦੇ ਮਗਰ ਬੈਠੋ, ਮੈਂ ਡਰਾਈਵਰੀ ਕਰਾਂਗਾ ਫ੍ਰੀ, ਮੋਟਰਸਾਈਕਲ 'ਤੇ ਤੇਲ ਪਵਾ ਦਿਆ ਜੀ, ਬਾਕੀ ਪੈਸੇ ਤੁਸੀਂ ਲੈ ਲਓ, ਪਰ ਪਹਿਲਾਂ ਤਸੀਫਾ ਦਿਓ ਉੱਥੋਂ, ਉੱਥੋਂ ਤਸੀਫਾ। ਫਿਰ ਉਹਨਾਂ ਨੂੰ ਮੈਂ ਕਿਹਾ ਇਹ ਜਿਹੜੇ ਸਰਕਾਰ ਤੁਹਾਨੂੰ ਪੈਸੇ ਕਾਹਦੇ ਦਿੰਦੀ ਹੈ? ਵੀ ਇਹ ਗਰੀਬਾਂ ਨੂੰ ਕੰਮ ਦੇਣਾ, ਕੰਮ ਦੇਣਾ ਤੇ ਪੈਸੇ ਦੇਣੇ। ਸਾਡੇ ਲਈ ਤਨਖਾਹ ਦਿੰਦੀ ਸਰਕਾਰ ਤੁਹਾਨੂੰ, ਕੰਮ ਕਰਨ ਦਾ ਤਨਖਾਹ ਦਿੰਦੀ।
ਹਾਂ।
ਦੱਸੋ ਜੀ ਕਿਹੜੇ ਪਿੰਡ ਦਾ ਤੁਸੀਂ ਕੰਮ ਸਹੀ ਕੀਤਾ? ਇੱਕ ਪਿੰਡ ਦੀ ਵੀ ਸਟੇਟਮੈਂਟ ਦੇ ਦਿਓ ਕਿ ਇਸ ਪਿੰਡ ਦੇ ਵਿੱਚ ਜੌਬ ਕਾਰਡ ਇੰਨੇ ਨੇ ਟੋਟਲ ਤੇ ਸਾਰਿਆਂ ਨੂੰ ਅਸੀਂ 100 ਦਿਨ ਦਾ ਕੰਮ ਦਿੱਤਾ ਹੈ। ਦਿੱਤਾ ਹੋਵੇ ਤਾਂ ਸਟੇਟਮੈਂਟ ਹੈ, ਹੈ ਨਾ? ਹੁਣ ਚੁੱਪ ਕਰਕੇ ਉੱਲੂ ਬਾਟੇ ਬਣ ਗਏ। ਫਿਰ ਮੈਂ ਦੂਸਰੀ ਗੱਲ ਕੀਤੀ, ਮੈਂ ਕਿਹਾ ਜੀ ਜਿਹੜੇ ਕੰਮ ਦੀ ਸਰਕਾਰ ਨੇ ਤੁਹਾਡੀ ਜ਼ਿੰਮੇਵਾਰੀ ਲਾਈ ਹੈ ਉਹ ਤਾਂ ਤੁਸੀਂ ਕਰਦੇ ਨਹੀਂ, ਤੇ ਜਿਹੜੀ ਸਾਡੀ ਜੇਬ 'ਚ ਪੈਸੇ ਨੇ, ਹੈ ਨਾ, ਉਹਦੇ ਤੁਸੀਂ ਸਾਡੇ ਠੇਕੇਦਾਰ ਹੋ, ਤੁਹਾਨੂੰ ਪੁੱਛ ਕੇ ਦਈਏ ਕਿਸੇ ਨੂੰ ਫੰਡ ਦੇਣਾ ਕਿ ਨਹੀਂ ਦੇਣਾ?
ਹੂੰ।
ਫਿਰ ਕੋਈ ਬੋਲਿਆ ਨਾ, ਹੈ ਨਾ? ਫਿਰ ਕੋਈ ਬੋਲਿਆ। ਦੇਖੋ ਜੀ, ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਨਾ ਵੀ ਤੁਸੀਂ ਆਪਣੀ ਠੀਕ ਹੈ, ਬੈਂਕ ਖਾਤੇ ਠੀਕ ਕਰ ਲਓ, ਆਧਾਰ ਕਾਰਡ ਠੀਕ ਕਰ ਲਓ, ਨਹੀਂ ਤਾਂ ਤੁਹਾਡੀ ਅੱਗੇ ਆਪਣੀ ਲੜਾਈ ਹੋ ਜਾਣੀ, ਕਿਉਂਕਿ ਤੁਹਾਡੇ ਕਾਗਜ਼ਾਂ 'ਚ ਮਿਸਟੇਕ ਹੋਣੀ ਕਿਤੇ ਨਾ ਕਿਤੇ। ਤੁਸੀਂ ਕਹਿਣਾ ਪੈਸੇ ਨਹੀਂ ਆਏ, ਤੁਸੀਂ ਕੁੜੀਆਂ ਨਾਲ ਬੋਲਣਾ, ਅਸੀਂ ਬੋਲਣ ਨਹੀਂ ਦੇਣਾ, ਅਸੀਂ ਬੋਲਣ ਨਹੀਂ ਦੇਣਾ।
ਨਹੀਂ, ਉਹਨਾਂ ਨਾਲ ਉਹਨਾਂ ਦਾ ਗੁਨਾਹ ਥੋੜਾ ਹੈਗਾ।
ਕਿਉਂ ਬਈ? ਤੁਸੀਂ ਕੱਲ੍ਹ ਜਾਣਾ ਜੇ ਇਹਨਾਂ ਦੇ ਨਾਲ ਆਧਾਰ ਕਾਰਡ, ਬੈਂਕ ਖਾਤਾ ਲੈ ਕੇ। ਅੱਜ ਵੀ ਇਹ ਵਿਚਾਰੀ ਗਰਮੀਆਂ 'ਚ ਉੱਥੇ ਮੈਨੂੰ ਵੀ ਬਿਠਾਈ ਰੱਖਿਆ ਆ।
ਗਈਆਂ ਨੇ ਗਈਆਂ।
ਹੁਣ ਕੁੜੀ ਤੋਂ ਮੈਂ ਆ ਕੇ ਕਿਹਾ, ਮੈਂ ਕਿਹਾ ਵੀ ਭਾਈ ਰੋਟੀ ਰਾਟੀ ਤਾਂ ਖਵਾਓ। ਤੇ ਆਉਂਦਿਆਂ ਨਾਲ ਰੋਟੀ ਖਾਧੀ ਆ ਕੇ ਸਗੋਂ ਆਹ ਸੜੀ ਜਿਹੀ ਲੜ ਪਈ। ਉਹ ਬਾਹਰ ਆ ਕੇ ਬੰਦੇ ਸਾਡੇ ਆ ਕੇ ਮੁੜੀ ਜਾਂਦੇ ਨੇ, ਹਨਾ? ਹਾਂ, ਹਨਾ ਲੜਨਾ ਲਾ ਲੜਨਾ, ਆਹੋ ਉਧਰ ਲੜਨਾ ਤੇ ਉਧਰ ਦੇਖੋ ਕੈਮਰਾ ਵੇਖੀ।
ਮੈਨੂੰ ਲੈ ਖਵਾਓ ਖਵਾਓ ਨਾ, ਮੈਂ ਮੋਟੀ ਹੋ ਜਾਵਾਂ। ਸੜੀ ਸੜੀ ਕਹਿ ਕੇ ਮਾਰ ਦਿੰਦੇ ਜੇ। ਲਿਆ ਕੇ ਦਿਓ ਕਿ ਕਿਲੋ ਕਾਜੂ ਬਦਾਮ ਵੀ ਮੋਟੀ ਹੋ ਜਾਵਾਂ, ਫਿਰ ਵਾਹ ਭੱਜਾਂ ਕਰਾਂਗੀ, ਬੋਲਿਆ ਕਰਾਂਗੀ ਉੱਚੀ ਉੱਚੀ।
ਇਹ ਪ੍ਰਧਾਨ ਹੁਣ ਚੱਟੀ ਪਾਓ।
ਪ੍ਰਧਾਨ ਨੇ ਕਿਹਾ ਹੈ, ਪ੍ਰਧਾਨ ਨੇ ਕਿਹਾ ਹੈ ਸੜੀ
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਹੋਰ ਕਿਹਾ ਹੀ ਕੋਈ
ਜੇ ਅੱਗੇ ਕਿਹਾ ਹੀ ਨਹੀਂ, ਹੁਣ ਲਿਆ ਕੇ ਦਿਓ।
ਪਾਣੀ ਵਾਲਾ ਪੀਪਾ ਲੈ ਹਾਂ।
ਲੈ ਵੀ ਮੈਨੂੰ ਮਨਜ਼ੂਰ ਆ, ਇਹ ਤਾਂ ਕੁਛ ਵੀ ਨਹੀਂ ਮੰਗ ਮੰਗੀ ਇਹਨੇ। ਆਪਾਂ ਤਾਂ ਦੇਖਿਓ ਥੋੜੇ ਜਿਹੇ ਦਿਨਾਂ ਨੂੰ ਇਹਨੇ ਇੱਕ ਲੈਪਟਾਪ ਲਿਆ ਕੇ ਦੇ ਦੇਣਾ, ਇੱਕ ਗੱਡੀ ਲਿਆ ਕੇ ਦੇ ਦੇਣੀ ਆ, ਠੀਕ ਆ?
ਪਹਿਲਾਂ ਮੋਟੀ ਕਰੋ।
ਤਾਂ ਇਹਦੀ ਡਿੱਗੀ ਦੇ ਵਿੱਚ ਸਾਰਾ ਸਮਾਨ ਪਿਆ ਹੋਊਗਾ ਜਿਹੜਾ ਮਰਜ਼ੀ ਖਾਈ ਜਾਵੇ, ਠੀਕ ਆ? ਪਰ ਕੰਮ ਲੈਣਾ ਪਿੰਡਾਂ ਚੋਂ, ਘੱਟੋ ਘੱਟ 10 ਪਿੰਡਾਂ ਦੀ ਟੀਮ ਚਲਾਵੇ।
ਹਾਂ, ਕੰਮ ਲੈ। ਆ ਹਾਥੀ
ਜਿਵੇਂ ਮੈਂ ਮੀਟਿੰਗ ਕਰਦਾ ਇਵੇਂ 10 ਪਿੰਡਾਂ 'ਚ ਜਾਣਾ ਬਿਮਲਾ ਤੇ ਇਹਨੇ, ਜੇ ਕਿਸੇ ਦਾ ਟਾਈਮ ਨਹੀਂ ਹੈਗਾ ਤੁਹਾਡੇ 'ਚ ਜਿਹਦੇ ਨਾਲ ਬਣਦੀ ਉਹਨੂੰ ਲੈ ਜਾਣਾ, ਠੀਕ ਹੈ?
ਸਾਡੇ ਪਿੰਡ ਵਿੱਚ ਥੋੜਾ ਆਦਾ। ਹਾਂ
ਚੱਲ ਵੀ ਚੱਲੀਏ, ਕੰਮ ਚਲਾਓ ਤੇ ਹਰ ਮਹੀਨੇ ਦਾ, ਠੀਕ ਹੈ, ਹਰ ਮਹੀਨੇ ਦੇ ਕਿਲੋ ਬਦਾਮ ਤੇ ਕਾਜੂ ਮਿਕਸ ਕਰਕੇ
ਸਹੀ ਗੱਲ, ਮੋਟੀ ਹੋ ਖਾਵੇ ਭਾਵੇਂ ਕੁਛ ਨਹੀਂ।
ਕਿਉਂ ਬਈ ਖਾਵੇ ਭਾਵੇਂ ਨਾ ਕੁਛ,
ਉਹ ਤਾਂ ਕੰਮ ਕਰਨ ਦੇ ਖਾਵੇ ਭਾਵੇਂ।
ਠੀਕ ਆ? ਕਿਉਂਕਿ ਕੰਮ ਕਰਨ ਵਾਲਾ ਬੰਦਾ ਤਾਂ ਹੋਵੇ। ਆਪਾਂ ਨੂੰ ਕੀ ਇਹ ਖਵਾਉਣ ਪਿਆਉਣ ਨਾਲ ਜੇ ਕੁੜੀ ਕੰਮ ਕਰ ਜੇ ਤੇ ਆਪਾਂ ਕਿਹੜਾ ਤਨਖਾਹ ਬੰਦ ਕਰ ਦਿਆਂਗੇ।
ਇਹ ਤਾਂ ਗੱਲ ਹੈ।
ਕਰ ਦਿਓ।
ਹੁਣ ਅਗਲੀ ਗੱਲ ਧਿਆਨ ਰੱਖਿਓ ਭੈਣ ਜੀ, ਸੁਣੋ, ਦੇਖੋ ਆਪਾਂ ਗੱਲਾਂ ਕੀਤੀਆਂ ਸਰਕਾਰ ਦੇ ਬਰਖਲਾਫ, ਹਨਾ?
ਹੂੰ।
ਜੇ ਉਹਨਾਂ ਨੇ ਸਾਡੇ ਲੋਕਾਂ ਦਾ ਮਾੜਾ ਕੀਤਾ, ਆਪਾਂ ਗੱਲਾਂ ਤਾਂ ਹੀ ਕੀਤੀਆਂ ਜੇ ਮੌਕਾ ਦਿੱਤਾ ਤਾਂ।
ਹਾਂ।
ਹੁਣ ਤੁਸੀਂ ਵੀ ਧਿਆਨ ਰੱਖਣਾ ਜੇ ਇਹਨਾਂ ਦਾ, ਐਨੂੰ ਤੇ ਵੱਡੀ ਭੈਣ ਮਾੜਾ ਜਿਹਾ ਧਿਆਨ, ਹੁਣ ਤੁਸੀਂ ਇਹਨਾਂ ਦੋਵਾਂ ਦਾ ਧਿਆਨ ਰੱਖਣਾ।
ਇੱਕ ਵਾਰ ਫਿਰ ਕਰ ਲਿਓ ਜੀ।
ਵੇਖਿਆ ਜੀ, ਇਹ ਆਪਾਂ ਨੂੰ ਛੱਡ ਕੇ ਕਿਤੇ ਹੋਰ ਪਾਸੇ ਗਿਆ ਚਲੇ ਨਾ, ਤੇ ਉਹਨਾਂ ਨੇ ਹੋ ਸਕਦਾ ਦੋ ਤਿੰਨ ਮਸਟੋਲ ਲਾਉਣ, ਫਿਰ ਲਾਉਣ ਹੀ ਨਾ, ਜਿਵੇਂ ਅੱਗੇ ਹੋਇਆ, ਤੇ ਫਿਰ ਨੁਕਸਾਨ ਤੁਹਾਡਾ ਹੋਣਾ ਜੀ।
ਨਹੀਂ ਨਹੀਂ, ਹੋਰ ਐਵੇਂ ਥੋੜਾ ਜਾਂਦੀਆਂ ਰਹਿੰਦੀਆਂ।
ਤੁਸੀਂ ਸ਼ਿਕਾਇਤ ਕਰਦੇ ਰਹਿਣਾ, ਸ਼ਿਕਾਇਤ ਨਹੀਂ ਕਰਨੀਆਂ ਨੇ।
ਨਹੀਂ, ਸ਼ਿਕਾਇਤਾਂ ਤਾਂ ਹੀ ਨਹੀਂ ਕਰਨੇ।
ਕਰੋ ਦੀਆਂ ਕਰੋ।
ਹਾਂ, ਸ਼ਿਕਾਇਤਾਂ, ਤੁਸੀਂ ਸ਼ਿਕਾਇਤਾਂ ਪਤਾ ਕਿਹੜੀਆਂ ਕਰਨੀਆਂ? ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਵੀ ਭਾਈ ਸਾਡੇ ਪੈਸੇ ਤੇ ਕੰਮ ਟਾਈਮ ਨਾਲ ਆਉਣਾ ਚਾਹੀਦਾ, ਨਹੀਂ ਤਾਂ ਅਸੀਂ ਪ੍ਰਧਾਨ ਨੂੰ ਫੋਨ ਲਾਉਣ ਲੱਗੇ। ਇਹ ਤਾਂ ਜਾਇਜ਼ ਹੈ ਨਾ? ਠੀਕ ਹੈ। ਨਹੀਂ ਤਾਂ ਮੇਰਾ ਸ਼ਹਿਰ 'ਚ ਘਰ ਹੈਗਾ, ਜਿਹਨੂੰ ਮਰਜ਼ੀ ਇੱਥੋਂ ਲੈ ਕੇ ਆ ਜਾਓ ਪਿੰਡ 'ਚ, ਇਹਨਾਂ ਦੋਵਾਂ ਨੂੰ ਛੱਡ ਕੇ। ਨੁਕਸਾਨ ਹੋਣਾ ਜੇ, ਨੁਕਸਾਨ ਹੋਣਾ ਜੇ ਤੁਸੀਂ ਇਹਦੀ ਸ਼ਿਕਾਇਤ ਨਾ ਕੀਤੀ।
ਘਰ ਦਾ ਹੀ ਕੋਈ ਪਤਾ ਲੱਭਦਾ ਹੀ ਨਾ।
ਮੈਂ ਕਹਿੰਦਾ ਜੀ, ਹਰ ਪਿੰਡ 'ਚੋਂ ਕਿਸੇ ਨੂੰ ਪੁੱਛ ਲਓ ਵੀ ਬੱਗਾ ਸਿੰਘ ਦੇ ਘਰੇ ਜਾਣਾ, ਛੱਡ ਕੇ ਆਓ, ਤੁਹਾਨੂੰ ਛੱਡ ਕੇ ਆਉਣਗੇ।
ਅਸੀਂ ਇਹਦੇ ਕੋਲ ਫੋਨ ਨੰਬਰ ਮੰਗਾ ਤੇ ਨਾ ਦੇਣਾ ਕੋਈ ਨਹੀਂ ਸਾਨੂੰ। ਅਸੀਂ ਫਿਰ
ਆ ਨਹੀਂ, ਪਰਚੀਆਂ ਲਿਆਓ ਬਣਾ ਕੇ ਇੱਕ ਇੱਕ ਦਿਨ ਪਾ ਦਿੰਦੇ।
ਹਾਂ, ਹੋਰ ਕੀ ਹੈ।
ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਇਹ ਤਾਂ ਮੁੜ ਗੱਲ।
ਹੁਣ ਇੱਕ ਜੀ ਸ਼ਿਕਾਇਤ ਸੁਣੀ ਨਾ, ਦੂਸਰੀ ਸ਼ਿਕਾਇਤ ਕਿਹੜੀ, ਧਿਆਨ ਰੱਖਿਓ। ਦੂਸਰੀ ਸ਼ਿਕਾਇਤ ਆ ਕਿ ਜਿਨ੍ਹਾਂ ਨੇ ਤੁਹਾਨੂੰ ਹਮੇਸ਼ਾ ਵਾਸਤੇ ਵੋਟ ਲੈਣ ਤੋਂ ਬਾਅਦ ਚ ਤੁਹਾਡੇ ਕੰਮ ਕਰਨ ਦੀ ਜ਼ਿੰਮੇਵਾਰੀ ਸੀ, ਉਹ ਛੱਡ ਕੇ ਤੁਹਾਨੂੰ ਗੁਲਾਮ ਦੀ ਗੁਲਾਮੀ ਦੀ ਜ਼ਿੰਦਗੀ ਦੇ ਛੱਡੀ ਆ, ਤੁਹਾਨੂੰ ਆਰਥਿਕ ਪੱਖੋਂ ਕਮਜ਼ੋਰ ਕਰ ਛੱਡਿਆ, ਉਹਨਾਂ ਨਾਲ ਇਹਨਾਂ ਨੂੰ ਮਿਲਣ ਨਹੀਂ ਦੇਣਾ ਜੀ। ਇਹ ਤੁਹਾਡੀ ਜ਼ਿੰਮੇਵਾਰੀ ਆ। ਮੇਰਾ ਨੁਕਸਾਨ ਘੱਟ ਹੋਣਾ, ਤੁਹਾਡਾ ਜ਼ਿਆਦਾ ਹੋਣਾ, ਠੀਕ ਹੈ ਨਾ? ਤੀਸਰਾ ਨੰਬਰ ਕਿ ਦੇਖੋ, ਠੀਕ ਆ, ਕਈ ਵਾਰੀ ਬੰਦਾ ਲਾਲਚ ਆ ਜਾਂਦਾ, ਹਾਜ਼ਰੀਆਂ ਹੁਜਰੀਆਂ ਪਾਉਂਦੇ ਆ, ਤੇ ਕਈ ਵਾਰੀ ਮਾੜਾ ਮੋਟਾ ਨਾ ਲਾਲਚ ਆ ਕੇ ਬੰਦੇ ਨੇ ਪੈਸੇ ਪੂਸੇ ਇਕੱਠੇ ਸ਼ੁਰੂ ਕਰ ਦਿੰਦੇ ਨੇ, ਠੀਕ ਆ? ਪੈਸੇ ਇਕੱਠੇ ਕਰਨੇ ਵੀ ਹੋਏ ਨਾ, ਤੁਸੀਂ ਮੇਰੇ ਸਾਹਮਣੇ ਇਹ ਗੱਲ ਕਹਿਣੀ ਆ ਕਿ ਭਾਈ ਇੰਨੇ ਕੁੜੀਆਂ ਨੂੰ ਅਸੀਂ ਪੈਸੇ ਦੇਣੇ ਆ, ਇਹ ਕੁੜੀਆਂ ਭਾੜਾ ਕਿਰਾਇਆ ਲਾ ਕੇ ਜਾਂਦੇ, ਮੇਰੇ ਤੋਂ ਚੋਰੀ ਨਹੀਂ ਕਰਨੀ, ਠੀਕ ਆ? ਜੇ ਤਾਂ ਤੁਸੀਂ ਭਰੋਸਾ ਬਣਾ ਲਓਗੇ ਤਾਂ ਦੇਖੋ, ਆਹ ਦਰਖਤ ਲੱਗੇ ਆ, ਕਦੀ ਦਰਖਤ ਛੋਟਾ ਹੁੰਦਾ ਸੀ, ਅੱਜ ਦਰਖਤ ਵੱਡਾ ਹੈ, ਹੈ ਨਾ? ਇਸ ਤੋਂ ਹੋਰ ਅਜੇ ਵੱਡਾ ਹੋਣਾ। ਅੱਜ ਪਾਰਟੀ ਤੁਹਾਡੀ ਬਹੁਤ ਕੰਮ ਬਹੁਤ ਕਰਦੀ ਪਈ ਹੈ, ਪਰ ਤੁਹਾਨੂੰ ਨਹੀਂ ਦਿਸਦਾ, ਉਹ ਵਿਰੋਧੀਆਂ ਨੂੰ ਦਿਸਦਾ, ਜਿਹੜਾ ਸਾਡਾ ਰਾਸਤਾ ਰੋਕਦੇ ਨੇ, ਜਿਹੜੇ ਸਾਡੇ ਤੇ ਪਰਚੇ ਕਟਾਉਂਦੇ ਨੇ, ਜਿਹੜੇ ਸਾਨੂੰ ਗਾਲਾਂ ਕੱਢਦੇ ਨੇ, ਉਹਨਾਂ ਨੂੰ ਦਿਸਦਾ ਵੀ ਆਹ ਪਾਰਟੀ ਬੜੀ ਅੱਗੇ ਵੱਧ ਗਈ ਆ, ਸਾਨੂੰ ਉਮੀਦ ਨਹੀਂ ਸੀਗੀ ਵੀ ਇਹ ਲੋਕ ਇੱਥੇ ਤੱਕ ਪਹੁੰਚ ਜਾਣਗੇ। ਉਹਨਾਂ ਨੂੰ ਪਤਾ ਪਾਰਟੀ ਬਹੁਤ ਅੱਗੇ ਆ ਰਹੀ, ਇੱਕ ਦਿਨ ਇਹਨੇ ਵੱਡਾ ਵੀ ਹੋਣਾ, ਇਹਨੇ ਵੱਡਾ ਵੀ ਹੋਣਾ। ਮੈਂ ਨਹੀਂ ਕਹਿੰਦਾ, ਨੈਟ ਕਹਿੰਦਾ। ਤੁਸੀਂ ਦੇਖ ਲਓ, ਤੁਹਾਡੇ ਘਰੇ ਬੱਚਾ ਜਿਹੜਾ 6 ਮਹੀਨਿਆਂ ਦਾ ਹੈ ਜਾਂ ਸਾਲ ਦਾ ਹੈ, ਹੈ ਨਾ, ਉਹ ਮੋਬਾਈਲ ਚਲਾ ਲੈਂਦਾ। ਤੁਹਾਡੇ ਤੋਂ ਨਹੀਂ ਚੱਲਦਾ, ਉਹ ਚਲਾ ਲੈਂਦਾ।
ਚਲਾ ਲੈਂਦੇ ਨੇ।
ਜਦੋਂ ਮੋਬਾਈਲ ਨੈਟ ਚਲਾਉਣ ਲੱਗ ਪਏ, ਸਮਝ ਲਓ ਉਹ ਸਾਡੇ ਬੱਚੇ ਇਤਿਹਾਸ ਨੂੰ ਜਾਣਨ ਲੱਗ ਪਏ। ਤੇ ਇਤਿਹਾਸ ਕਹਿੰਦਾ ਕਿ ਤੁਹਾਡੀ ਮੰਜ਼ਿਲ ਪੈਲੀਆਂ 'ਚ ਦਿਹਾੜੀ ਕਰਨ ਦੀ ਨਹੀਂ ਹੈ, ਤੁਹਾਡੀ ਮੰਜ਼ਿਲ ਕਿੱਥੇ ਆ? ਲੋਕ ਸਭਾ, ਵਿਧਾਨ ਸਭਾ, ਪਾਰਲੀਮੈਂਟ, ਇੱਥੇ ਆ ਤੁਹਾਡੀ ਮੰਜ਼ਿਲ। ਉਹ ਕਿਉਂ, ਮੈਂ ਦੱਸ ਦਿੰਦਾ। ਛੋਟਾ ਜਿਹਾ ਹੀ ਇੱਕ ਤਜਰਬਾ ਹੈ, ਉਹਨੂੰ ਸਿੱਖ ਲਓ। ਸਾਰਿਆਂ ਨੂੰ ਪਤਾ ਨਾ, ਜਿਹਦੀ ਵੋਟ ਜ਼ਿਆਦੀ ਉਹਦੀ ਸਰਕਾਰ ਹੁੰਦੀ ਹੈ, ਹੈਨਾ? ਇਸ ਪਿੰਡ ਦੇ ਵਿੱਚ ਸਰਪੰਚ ਜਿੰਨੇ ਮਰਜ਼ੀ ਖੜ ਜਾਣ, ਪਰ ਜਿਹਦੀ ਵੋਟ ਜ਼ਿਆਦਾ ਨਿਕਲੂਗੀ ਉਹ ਸਰਪੰਚ ਹੈ, ਹੈਨਾ? ਹੁਣ ਤੁਸੀਂ ਇਹ ਦੇਖੋ ਕਿ ਤੁਹਾਡੇ ਇਸ ਪਿੰਡ 'ਚ ਮੈਂ ਪੂਰੀ ਤਰ੍ਹਾਂ ਨਹੀਂ ਘੁੰਮਿਆ, ਲੇਕਿਨ ਮੈਨੂੰ ਦੇਖਣ 'ਚ ਅੰਦਾਜ਼ਾ ਕਿ ਤੁਹਾਡੀ 95% ਵੋਟ ਆ, 5% ਜਨਰਲ ਕੈਟਾਗਰੀ। ਹਰ ਪਿੰਡ 'ਚ 70%, 65%, 60% ਵੋਟ ਆ ਸਾਡੀ ਐਸਸੀ ਕੈਟਾਗਰੀ। ਸ਼ਹਿਰਾਂ 'ਚ 90%, 95। ਹੁਣ ਜੇ ਵੋਟ ਸਾਡੀ ਆ ਤੇ ਫਿਰ ਸਰਕਾਰ ਵੀ ਤਾਂ ਸਾਡੀ ਹੋਣੀ ਚਾਹੀਦੀ ਹੈ। ਕਿਉਂ ਵੀ ਸਰਕਾਰ ਵੀ ਤਾਂ ਸਾਡੀ ਹੁੰਦੀ ਹੈ। ਹੋ ਜਾਣਗੇ ਸਰ। ਢਿੱਡ ਓਨਾ ਚਿਰ ਆ ਜਿੰਨਾ ਚਿਰ ਤੁਸੀਂ ਮੂੰਹ ਰੱਖਦੇ ਹੋ, ਹੈ ਨਾ? ਜਦੋਂ ਤੁਸੀਂ ਮੂੰਹ ਨਾ ਨਾ ਰੱਖੋਗੇ, ਠੀਕ ਹੈ,
ਖੁੱਲ ਗਿਆ, ਆਪੇ ਕੰਮ ਖੁੱਲ ਜਾਣੇ ਨੇ।
ਆਟੋਮੈਟਿਕ ਖੁੱਲ ਜਾਣੇ। ਇਹਨਾਂ ਲੋਕਾਂ ਤਾਂ ਜਿੱਥੇ ਜਿੱਥੇ ਬੱਗਾ ਸਿੰਘ ਦੀ ਟੀਮ ਹੈ, ਉੱਥੇ ਉੱਥੇ ਵੋਟ ਮੰਗਣ ਹੀ ਨਹੀਂ ਗਏ। ਉਹ ਕਹਿੰਦੇ ਬੱਗਾ ਸਿੰਘ ਦੇ ਵਕੀਲ ਪੈਦਾ ਕੀਤੇ ਆ, ਇਹ ਤਾਂ ਗੱਲਾਂ ਹੀ ਕਰਦੇ ਸਾਰਾ ਦਿਨ, ਮੁੱਕਣ ਨਹੀਂ ਦਿੰਦੇ ਤੇ ਸਾਨੂੰ ਜਵਾਬ ਹੀ ਕੋਈ ਨਹੀਂ ਆਉਂਦਾ, ਹੈ ਨਾ? ਕਿਉਂਕਿ ਵੇਖੋ, ਅਸੀਂ ਜ਼ਰੂਰੀ ਨਹੀਂ ਤੂੰ ਤੜਾਕ ਕਰਕੇ ਬੋਲਣਾ, ਅਸੀਂ ਇੰਝ ਤਾਂ ਕਹਿ ਸਕਦੇ ਹਾਂ ਨਾ ਵੀ ਠੀਕ ਆ, ਵੋਟ ਤਾਂ ਅੱਗੇ ਵੀ ਤੁਹਾਨੂੰ ਪਾਉਂਦੇ ਆਏ ਆ ਵੀਰੇ, ਵੋਟ ਤਾਂ ਹੁਣ ਵੀ ਤੁਹਾਨੂੰ ਹੀ ਪਾਵਾਂਗੇ, ਪਰ ਸਾਨੂੰ ਨਾ ਦੋ ਗੱਲਾਂ ਦਾ ਜਵਾਬ ਦੇ ਦਿਓ। ਕਾਹਦਾ? ਐਵੇਂ ਭਾਵੇਂ ਨਾ ਟੁੱਟਾ ਜਿਹਾ ਮੋਬਾਈਲ ਖਰਾਬ ਹੋਵੇ, ਭਾਵੇਂ ਨਾ ਹੀ ਹੋਵੇ, ਐਵੇਂ ਜੇਬ 'ਚ ਹੱਥ ਮਾਰੀ ਜਾਵੇ। ਆਹ ਨਾ ਮੇਰੇ ਕੋਲ ਮੋਬਾਈਲ ਆ, WhatsApp ਤੇ ਨਾ ਸਾਨੂੰ ਸਾਡੇ ਪਿੰਡ ਦਾ ਡਾਟਾ ਪਾ ਦਿਓ, ਸਾਡੇ ਪਿੰਡ ਦੇ ਵਿੱਚੋਂ ਮਕਾਨ ਕਿੰਨੇ ਪਏ, ਸਾਡੇ ਪਿੰਡ ਦੇ ਵਿੱਚੋਂ ਨਰੇਗਾ ਕਿੰਨੀ ਚਲਾਈ ਹੈ, ਸਾਡੇ ਪਿੰਡ 'ਚ ਸ਼ਗਨ ਸਕੀਮਾਂ ਕਿੰਨੀਆਂ ਆਈਆਂ, ਸਾਡੇ ਬੱਚੇ ਕਿੰਨੀਆਂ ਨੌਕਰੀਆਂ ਲਈਆਂ। ਹਰ ਇੱਕ ਚੀਜ਼ ਨੈੱਟ ਤੇ ਆ। ਲੈ ਵੀ ਤੁਸੀਂ ਡਾਟਾ ਦੇ ਦਿਓ, ਸਿਰਫ 5 ਮਿੰਟ ਦਾ ਕੰਮ ਆ, 5 ਮਿੰਟਾਂ 'ਚ ਸਾਨੂੰ ਦੇ ਦਿਓ, ਅਸੀਂ ਚੈੱਕ ਕਰ ਲਈਏ। ਜੇ ਹੁਣ ਕੁਛ ਕੀਤਾ ਹੋਊਗਾ ਤਾਂ ਤਾਂ ਹੀ ਹੈ ਨਾ, ਹੈ ਨਾ?
ਸ਼ਰਮ
ਸ਼ਰਮ ਆਣੀ ਤਾਂ ਮੂੰਹ ਦੇ ਉੱਤੇ
ਸ਼ਰਮ।
ਆਹ ਗੱਲਾਂ ਸਿੱਖ ਲਓ, ਠੀਕ ਹੈ? ਪਿੰਡ ਦਾ ਪੈਸਾ ਤੁਹਾਡੇ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਘੱਟੋ ਘੱਟ 80-90 ਲੱਖ ਰੁਪਈਆ, ਕਰੋੜ ਦੇ ਨੇੜੇ ਆਇਆ ਹੋਊਗਾ, ਪਰ ਇੱਥੇ 10 ਕੁ ਹਜ਼ਾਰ ਰੁਪਈਆ, 10 ਕੁ ਲੱਖ ਰੁਪਈਆ ਲੱਗਿਆ।
10 ਲੱਖ ਵੀ ਨਹੀਂ ਲਾਇਆ ਮੈਂ।
ਇੱਥੇ ਪਿੱਛੇ ਨਿਕਲਵਾਉਂਦਾ ਹੋਣਾ ਸੀ, ਬੁੱਢੇ ਹੋ ਗਏ, ਸਾਡੇ ਵਡੇਰੇ ਦੀ ਲੱਤ ਟੁੱਟੀ ਵੀ ਅੱਜ ਹਾਲ ਹੋ ਗਿਆ, ਉਹ ਮੰਜੇ ਤੇ ਪਿਆ ਹੈ ਤੇ ਕੁਛ ਵੀ ਨੀ, ਨਾ ਪਿਲਛਣ ਤੇ ਨਾ ਕੁਛ।
ਫਿਰ ਮੈਂ ਇੱਕ ਗੱਲ ਕਰਾਂਗਾ, ਬਿਨਾਂ ਮੰਗੇ ਤੋਂ ਤਾਂ ਡਾਕਟਰ ਦਵਾਈ ਵੀ ਨਹੀਂ ਦਿੰਦਾ, ਬਿਨਾਂ ਮੰਗੇ ਤੋਂ ਤਾਂ ਕਰਿਆਨੇ ਵਾਲਾ ਸੌਦਾ ਵੀ ਨਹੀਂ ਦਿੰਦਾ, ਹੈਨਾ? ਬਿਨਾਂ ਮੰਗੇ ਤੋਂ ਤਾਂ ਤੁਹਾਨੂੰ ਆ ਬੱਚਿਆਂ ਤੋਂ ਆਪਾਂ ਕੁਛ ਪਾਣੀ ਮੰਗਣਾ ਹੋਵੇ, ਕੁਛ ਮੰਗਣਾ ਹੋਵੇ, ਉਹ ਵੀ ਨਹੀਂ ਮਿਲਦਾ। ਜੇ ਮਿਲਦਾ ਤਾਂ ਫਿਰ ਤੁਸੀਂ ਆ ਐਡੇ ਵੱਡੇ ਵੱਡੇ ਆਪਦੇ ਹੱਕ ਕਿਵੇਂ ਬਿਨਾਂ ਮੰਗਿਆਂ ਤੋਂ ਮਿਲਣਗੇ? ਆਪਾਂ ਜ਼ਰੂਰ ਨਹੀਂ ਹੈ ਕਿ ਤਲਖੀ ਚ ਆ ਕੇ ਗੱਲ ਕਰਨੀ, ਅਸੀਂ ਨਿਮਰਤਾ ਚ ਆ ਕੇ ਤਾਂ ਆਪਣੀ ਗੱਲ ਕਰ ਸਕਦੇ ਹਾਂ ਨਾ, ਹੈਨਾ? ਤੇ ਕਰੀਏ ਆਪਾਂ ਹੁਣ ਇਹਨਾਂ ਤੇ ਵੀ ਧਿਆਨ ਰੱਖਣਾ ਜੀ, ਠੀਕ ਆ? ਆ ਬਿਮਲਾ ਦਾ ਚਿਹਰਾ ਬਦਲਿਆ ਹੋਇਆ ਮੈਨੂੰ ਲੱਗਦਾ। ਮੈਨੂੰ ਇੱਕ ਹੌਲੀ ਜਿਹੀ ਬੀਬੀ ਫੂਕ ਮਾਰ ਗਈ ਆ ਵੀ ਇਹ ਪੈਸੇ ਪੂਸੇ ਵੀ ਇਕੱਠੇ ਇਕੱਠੇ ਕਰਦੇ ਪਏ ਨੇ। ਮੈਂ ਆਨਲਾਈਨ ਬੋਲਦਾ ਪਿਆ ਬਿਮਲਾ, ਮੈਨੂੰ ਸਾਡੇ ਪਤਾ ਲੱਗ ਗਿਆ ਨਾ। ਤੇ ਨਾਲ ਦੀ ਨਾਲ ਆ ਬੀਬੀਆਂ ਦੇ ਵਿੱਚੋਂ ਨਾ ਮੈਂ ਇਹੋ ਜਿਹੀ ਕੁੜੀ ਆਵੇ ਨਾ ਹਿੰਮਤ ਵਾਲੀ, ਕੀ ਨਾਮ ਦੱਸਿਆ ਸੀ? ਕੈਲਾਸ਼। ਇਹਦਾ ਵੇਖ ਕਿੰਨਾ ਮਾਣ ਆ, ਉਹ ਮਰਚਾਂ ਹੀ ਵਿੱਚ ਛੱਡ ਕੇ ਆ ਗਈ ਸਾਡੇ ਪ੍ਰਧਾਨ ਨੇ। ਹਾਂ, ਹੈ ਨਾ, ਮੈਨੂੰ ਮਹਿਸੂਸ ਹੋਣ ਡਿਆ ਹੈ। ਇਹੋ ਜਿਹਾ ਬੰਦਾ ਜਿਹੜਾ ਹੈਗਾ ਨਾ, ਉਹਨੂੰ ਅਸੀਂ ਆਗੂ ਬਣਾ ਦੇਣਾ, ਮੈਨੂੰ ਸ਼ਿਕਾਇਤ ਨਾ ਦੇ ਦਿਆ ਜੇ ਤੁਸੀਂ ਕੋਈ।
ਅੱਛਾ, ਚੱਲ ਹੋ ਸਕਦਾ ਕੋਈ ਵਿਰੋਧੀ ਬੋਲ ਗਿਆ ਹੋਊਗਾ। ਕਰਨਾ ਹੀ ਨਹੀਂ। ਭਰੋਸਾ ਬਣਾਉਣਾ ਤੇ ਭਰੋਸਾ ਬਣਾ ਕੇ ਅੱਗੇ ਵਧਣਾ, ਹੈ ਨਾ? ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ ਤੇ ਪਰਮਾਤਮਾ ਕਰੇ ਜਿੰਨੀ ਅੱਜ ਤੁਸੀਂ ਮਾਣ ਲੈ ਗਏ ਹੋ, ਠੀਕ ਹੈ, ਇਸ ਤੋਂ 10 ਗੁਣਾ ਮਾਣ ਤੁਹਾਡਾ ਪਿੰਡ ਦੇ ਵਿੱਚ ਆਵੇ ਤੇ ਆਉਣ ਵਾਲੇ ਸਮੇਂ 'ਚ ਇਹ ਲੋਕ ਸਾਰੇ ਕਹਿਣ, ਸਾਡੀ ਕੁੜੀ ਸਰਪੰਚ ਬਣੂਗੀ, ਸਾਡੀ ਕੁੜੀ ਚੇਅਰਮੈਨ ਬਣੂਗੀ, ਸਾਡੀ ਕੁੜੀ ਐਮਐਲਏ ਬਣੂਗੀ। ਇਹ ਲੋਕਾਂ ਦੇ ਵਿੱਚੋਂ ਇਹ ਚੀਜ਼ ਪੈਦਾ ਕਰਨ ਨੂੰ ਤਿੰਨ ਚੀਜ਼ਾਂ ਹੁੰਦੀਆਂ ਜੀ। ਸਿੱਖ ਲਓ ਜੀ, ਤਿੰਨ ਚੀਜ਼ਾਂ ਕਿਹੜੀਆਂ। ਐ ਨੂੰ ਧਿਆਨ ਕਰਿਓ, ਵੱਡੀ ਭੈਣ, ਇੱਧਰ ਨੂੰ ਧਿਆਨ ਕਰਿਓ। ਇੱਕ ਤਾਂ ਹੁੰਦਾ ਲੀਡਰ, ਉਹਨੂੰ ਕਹਿੰਦੇ ਘੜੰਮ ਚੌਧਰੀ, ਐਵੇਂ ਲਗਾ ਫਿਰਦਾ, ਮੈਨੂੰ ਤੁਸੀਂ ਪ੍ਰਧਾਨ ਕਹੋ, ਮੈਨੂੰ ਪ੍ਰਧਾਨ ਕਹੋ, ਹੈਨਾ, ਹਵਾ 'ਚ ਹੀ, ਹੈਨਾ? ਪਰ ਉਹ ਪ੍ਰਧਾਨ ਹੁੰਦਾ ਨਹੀਂ, ਉਹਨੂੰ ਕਹਿੰਦਾ ਕੋਈ ਵੀ ਨਹੀਂ, ਉਹ ਜ਼ਬਰਦਸਤੀ ਕਹਿੰਦਾ, ਮੇਰੀ ਐਮਐਲਏ ਨਾਲ ਗੱਲ ਹੈ ਜੀ, ਮੈਨੂੰ ਪ੍ਰਧਾਨ ਕਹੋ। ਇੱਕ ਇਹੋ ਜਿਹੇ ਪ੍ਰਧਾਨ ਵੀ ਹੁੰਦੇ ਨੇ। ਇੱਕ ਪ੍ਰਧਾਨ ਹੁੰਦਾ, ਉਹ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਕੰਮ ਹੁੰਦਾ ਨਹੀਂ ਹੈ, ਲੇਕਿਨ ਲੋਕ ਉਹਨੂੰ ਮੰਨਦੇ ਨੇ ਵੀ ਇਹ ਨਾ ਬੰਦਾ ਕੋਸ਼ਿਸ਼ ਤਾਂ ਕਰਦਾ ਰਿਹਾ ਨਾ, ਬੇਈਮਾਨ ਤਾਂ ਨਹੀਂ, ਜਿਵੇਂ ਹੁਣ ਆਪਾਂ ਕਲਪਨਾ ਕਰਦੇ ਹਾਂ, ਹੈਨਾ? ਹੁਣ ਇੱਕ ਪ੍ਰਧਾਨ ਇਹੋ ਜਿਹਾ ਹੁੰਦਾ ਹੈ ਕਿ ਉਹ ਲੋਕਾਂ ਨੂੰ ਮਜਬੂਰ ਕਰ ਦਿੰਦਾ, ਉਹ ਨਿਮਰਤਾ ਨਾਲ ਨਾ ਕੰਮ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਤੇ ਲੋਕ ਵੀ ਕਹਿੰਦੇ ਨੇ, ਇਹਨੇ ਕਦੀ ਨਾ ਆਪਣਾ ਹੰਕਾਰ, ਗੁੱਸਾ ਨਹੀਂ ਦਿਖਾਇਆ, ਲੇਕਿਨ ਕੰਮ ਕਿੰਨਾ ਕਰ ਗਿਆ। ਉਹ ਪ੍ਰਧਾਨ ਲੋਕ ਚੁਣਦੇ ਆ। ਸਾਨੂੰ ਲੋਕ ਕਹਿਣ ਵੀ ਇਹ ਪ੍ਰਧਾਨ ਆ, ਇਹਦੇ ਬਿਨਾਂ ਸਾਡਾ ਸਰਦਾ ਨਹੀਂ, ਹੈਨਾ? ਇਹੋ ਜਿਹੀ ਦਿਸ਼ਾ ਲੈ ਕੇ ਆਓ। ਇਹ ਮੇਰੀ ਬੇਨਤੀ ਆ। 20 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਲਗਭਗ, ਹੁਣ ਮੈਨੂੰ ਸਾਰੇ ਬੁੱਢਾ ਕਹਿਣ ਲੱਗ ਪਏ ਆ। ਕਰੀਂ ਮਾੜਾ ਜਿਹਾ ਪੁੱਤ ਨੇੜੇ। ਮੈਨੂੰ ਹੁਣ ਜਿਹੜਾ ਵੀ ਕਹਿੰਦੇ ਨਾ, ਆਂਹਦਾ ਬੁੱਢੇ ਹੋ ਗਿਆ। ਉਹ ਬੁੱਢਾ ਤਾਂ ਹੋਣਾ ਹੀ ਹੈ। 10 ਕੁ ਸਾਲ ਮੈਂ ਹੋਰ ਕੰਮ ਕਰ ਲਾਂਗਾ, ਉਸ ਤੋਂ ਬਾਅਦ ਪੰਜਾਲੀ ਜਿਹੜੀ ਹੈ ਨਾ, ਤੁਹਾਡੇ ਮੋਢਿਆਂ ਤੇ ਹੀ ਆਉਣੀ ਹੈ। ਕਿਉਂ ਬਈ? ਜਿਹੜੇ ਲਿਹਾਜ਼ ਦੇ ਨਾਲ।
ਲਿਹਾਜ਼ ਨਾਲ ਹੀ ਹੋਣਾ ਇੱਕ।
ਹਾਂ। ਠੀਕ ਆ, ਤਾਂ ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਕੱਲ੍ਹ ਨੂੰ ਤੁਸੀਂ ਸਾਰੇ, ਠੀਕ ਹੈ, ਜਿਹਦੇ ਪੈਸੇ ਆ ਗਏ ਉਹਨੂੰ ਜਾਣ ਦੀ ਲੋੜ ਨਹੀਂ ਹੈਗੀ, ਜਿਹਦੇ ਪੈਸੇ ਨਹੀਂ ਆਏ ਉਹਨਾਂ ਦੇ ਉੱਥੇ ਸ਼ੋਅ ਹੁੰਦੇ ਪਏ, ਦੂਜੀਆਂ ਬੈਂਕਾਂ ਦੇ ਵਿੱਚ ਆ ਗਏ। ਕੁਛ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਡਾਟਾ ਚੱਕਿਆ ਨਹੀਂ ਹੈ, ਸਾਡੇ ਬੈਂਕ ਖਾਤੇ 'ਚ ਆਧਾਰ ਕਾਰਡ ਦੇ, ਉਹਦੇ 'ਚ ਜ਼ੀਰੋ ਚਲੇ ਗਏ। ਜੇ ਜ਼ੀਰੋ ਚਲੇ ਗਏ ਆ, ਉਹ ਦੂਸਰੇ ਮਸਤੌਰ 'ਚ ਐਡਜਸਟ ਹੋ ਕੇ ਆਉਣਗੇ। ਲੇਕਿਨ ਸਾਡੀ ਕੋਈ ਗਲਤੀ ਨਹੀਂ, ਇਹ ਕੁੜੀਆਂ ਦੀ ਕੋਈ ਗਲਤੀ ਨਹੀਂ, ਗਲਤੀ ਤੁਹਾਡੇ ਕਾਗਜ਼ਾਂ ਦੀ। ਕਾਗਜ਼ ਸੈੱਟ ਕਰ ਲਓ ਆਪਣਾ, ਸਰਦੀਆਂ 'ਚ ਬਹੁਤ ਕੰਮ ਚੱਲੇਗਾ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਚਰਨਜੀਤ, ਆਪਾਂ ਲੜਨਾ ਨਹੀਂ। ਮਾੜਾ ਜਿਹਾ ਬੋਲ ਤਾਂ ਲੈ।